ਕਿਉਂਕਿ ਜਦੋਂ ਸਾਧ ਸੰਗਤ ਜੀ ਦੁਨੀਆ ਦੇ ਵਿੱਚ ਆਪਾਂ ਵਿਚਰਦੇ ਹਾਂ ਤੇ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਦੇ, ਬਾਬਾ ਕਬੀਰ ਸਾਹਿਬ ਕਹਿੰਦੇ ਜਹਾਂ ਗਿਆਨ ਤਹ ਧਰਮ ਹੈ, ਜਹਾਂ ਝੂਠ ਤਹ ਪਾਪ, ਜਹਾਂ ਲੋਭ ਤਹ ਕਾਲ ਹੈ, ਜਹਾਂ ਖਿਮਾ ਤਹ ਆਪ। ਤੇ ਉਹ ਸਮੇਂ ਚੰਗੇ ਸੀ, ਹੁਣ ਸਮਾਂ ਹੈ ਲੋਭ ਦਾ, ਝੂਠ ਦਾ। ਕਈ ਵਾਰੀ ਆਪਾਂ ਅੱਜ ਦੀ ਤਰੀਕ 'ਚ ਵੇਹਣੇ ਆ, ਹੁਣੇ ਹੁਣੇ ਇੱਕ ਜੋ ਖਬਰ ਚੱਲਦੀ ਹੈ ਨਾ, ਇੱਕ ਕਲਾਕਾਰ ਪੰਜਾਬ ਦਾ ਪੁੱਤ ਹੈ, ਚਲੋ ਹਰ ਇੱਕ 'ਚ ਗੁਣ ਵੀ ਹੁੰਦੇ ਆ, ਔਗਣ ਵੀ ਸੁਭਾਵਿਕ, ਚਲੋ ਸਰੀਰ ਤੇ ਦੁੱਖ ਸੁੱਖ ਆਉਂਦੇ, ਅਰਦਾਸ ਕਰਦੇ ਕਿਸੇ ਮਾਂ ਦਾ ਪੁੱਤ ਚੜ੍ਹਦੀ ਕਲਾ 'ਚ ਰਵੇ, ਜੀਂਦਾ ਵਸਦਾ ਰਵੇ, ਕਿਉਂਕਿ ਕੁਝ ਬੋਲ ਉਹਨਾਂ ਦੇ ਵੀ ਦੁਨੀਆ ਨੂੰ ਜੋੜਦੇ ਆ। ਉਸ ਨੌਜਵਾਨ ਨੇ ਇੱਕ ਧੀਆਂ ਤੇ ਤੇ ਇੱਕ ਭਰਾਵਾਂ ਤੇ ਵੀ ਗਾਇਆ ਵੀ ਵਿਛੜੇ ਭਰਾਵਾਂ ਨੂੰ ਮਿਲਾਇਆ, ਕਿਸੇ ਦੀ ਨੇਕੀ ਨੂੰ ਲੁਕਾਉਣਾ ਨਹੀਂ ਚਾਹੀਦਾ। ਪਰ ਮੈਂ ਹੈਰਾਨ ਇਸ ਗੱਲੋਂ, ਜਹਾਂ ਲੋਭ ਤਹ ਕਾਲ ਹੈ, ਵੀ ਅੱਜ ਲੋਭੀ ਲੋਕੀ ਇੰਨੇ ਕੁ ਹੋ ਗਏ ਨਾ ਵੀ ਇੱਕ ਸਿਰਫ ਵਿਊ ਦੀ ਖਾਤਰ, ਪੈਸੇ ਦੀ ਖਾਤਰ, ਇਹ ਸਾਡੇ ਨਾਲ ਵੀ ਹੁੰਦਾ। ਪਿੱਛੇ ਗਿਆਨੀ ਜਨ ਬੈਠੇ ਮਹਾਂਪੁਰਖ, ਨਿੱਕੀ ਜੀ ਕੱਟਣੀ ਵੀਡੀਓ ਤੇ ਉਹਨੂੰ ਪਾ ਦੇਣਾ, ਅਗਲਾ ਭਾਵੇਂ ਮਰੇ ਭਾਵੇਂ ਜੀਵੇ, ਪੂਰੀ ਗੱਲ ਨਹੀਂ ਸੁਣਾਉਣੀ, ਬੜੀਆਂ ਮੁਸ਼ਕਲਾਂ। ਤੇ ਮਹਾਰਾਜ ਕਹਿੰਦੇ ਜਹਾਂ ਲੋਭ ਤਹ ਕਾਲ ਹੈ। ਦੁਨੀਆ ਇੰਨੀ ਲੋਭੀ ਹੋ ਗਈ, ਇੰਨੀ ਲਾਲਚੀ ਹੋ ਗਈ, ਉਹ ਆਪਣੀ ਖਬਰ ਚਲਾਉਣ ਵਾਸਤੇ ਕੋਈ ਕਹਿੰਦਾ ਲੱਤਾਂ ਟੁੱਟ ਗਈਆਂ, ਕੋਈ ਕਹਿੰਦਾ ਰੀੜ੍ਹ ਦੀ ਹੱਡੀ ਤਿੰਨ ਥਾਂ ਤੋਂ ਟੁੱਟ ਗਈ, ਕੋਈ ਕਹਿੰਦਾ ਦਿਲ ਦੇ ਦੋ ਦੌਰੇ ਪੈ ਗਏ, ਕੋਈ ਕਹੀ ਜਾਂਦਾ ਹੈ ਹਾਰਟ ਦੀ ਨਾੜੀ ਫਟ ਗਈ। ਕਮਾਲ ਹੈ, ਕਿਸੇ ਮਾਂ ਦਾ ਪੁੱਤ ਹੈ, ਉਹਨੂੰ ਮਾਰੇ ਤੰਦਰੁਸਤੀ। ਪਰ ਸਾਡੇ ਲੋਕਾਂ ਦੀ ਸੋਚ ਨੂੰ ਕਿਤੇ ਸਤਿਗੁਰੂ ਸਮੱਤ ਬਖਸ਼ ਦੇਣ। ਅੱਜ ਸਭ ਤੋਂ ਵੱਡੀ ਮਾਫੀ ਚਾਹੁਣੀ, ਆਪਾਂ ਗੁਨਾਹ ਕਰ ਰਹੇ ਹਾਂ ਆ ਲਾਈਵ ਵੀਡੀਓ ਤੇ। ਬਹੁਤ ਜ਼ਿਆਦਾ ਫਾਇਦਾ ਤੇ ਨਹੀਂ, ਨੁਕਸਾਨ ਸਮਝਾਂਗੇ, ਓਨੀ ਗੱਲ ਹੁੰਦੀ ਨਹੀਂ ਜਿੰਨੀ ਬਣਾ ਦਿੱਤੀ ਜਾਂਦੀ ਹੈ। ਫਿਰ ਹਰ ਇੱਕ ਬੰਦਾ, ਮਾਫੀ ਦਿਓ, ਅਸੀਂ ਵੀ ਵਿੱਚ ਹਾਂ, ਗਿਆਨੀ ਹੈ, ਜਿਹਨੇ ਸੰਥਿਆ ਵੀ ਨਹੀਂ ਕੀਤੀ, ਪੰਜ ਬਾਣੀਆਂ ਵੀ ਨਹੀਂ ਉਹਨੂੰ ਆਉਂਦੀਆਂ, ਅਰਦਾਸ ਵੀ ਨਹੀਂ ਆਉਂਦੀ, ਉਹ ਅੱਜ ਸਿੱਖੀ ਦੀ ਡੈਫੀਨੇਸ਼ਨ ਦੇਣ ਦਿਆ ਕੈਮਰੇ ਤੇ ਬਹਿ ਕੇ, ਆਖੋ ਸਤਨਾਮ। ਉਹ ਇਸ ਕਰਕੇ ਇਹਨੂੰ ਮਹਾਰਾਜ ਕਹਿੰਦੇ ਜਹਾਂ ਝੂਠ ਤੈ ਪਾਪ, ਸਭ ਤੋਂ ਵੱਡਾ ਪਾਪ ਹੈ ਝੂਠ ਮਾਰਨਾ ਲੋਕਾਂ ਨੂੰ। ਤੇ ਅੱਜ ਕੰਮ ਹੀ ਇਹ ਚੱਲਣ ਦਿਆ। ਮੈਨੂੰ ਇੱਕ ਸੱਜਣ ਕਹਿੰਦਾ ਜੀ ਝੂਠ ਦੀ ਬੜੀ ਚੜ੍ਹਾਈ ਹੈ, ਉਹਦਾ ਕਾਰਨ ਸੱਚਾ ਹੈ, ਕਿਉਂਕਿ ਮਹਾਰਾਜ ਆਸਾ ਦੀ ਵਾਰ ਵਿੱਚ ਦੱਸ ਕੇ ਗਏ ਨੇ ਵੀ ਜਦੋਂ ਸਤਯੁਗ ਦਾ ਸਮਾਂ ਸੀ ਤੇ ਲੋਕ ਸੰਤੋਖੀ ਸੀ, ਲੋਕਾਂ ਨੂੰ ਐਡੀ ਭੁੱਖ ਨਹੀਂ ਸੀ ਪਈ। ਅੱਜ ਇੰਨੀ ਕੁ ਭੁੱਖ ਪੈ ਗਈ, ਅਗਲਾ ਭਾਵੇਂ ਮਰ ਜੇ, ਅਗਲੇ ਦਾ ਨੁਕਸਾਨ ਹੋ ਜੇ, ਮੈਨੂੰ ਮਾਇਆ ਚਾਹੀਦੀ, ਆਖੋ ਸਤਨਾਮ।
ਮੇਰੇ ਵਿਊ ਚੱਲਣ, ਭਾਵੇਂ ਗੁਰੂ ਨੂੰ ਢਾਹ ਲੱਗੇ, ਭਾਵੇਂ ਬਾਣੇ ਨੂੰ ਲੱਗੇ, ਭਾਵੇਂ ਗੁਰੂ ਘਰ ਦੀ ਮਰਜ਼ਾਦਾ ਨੂੰ ਲੱਗੇ। ਅੱਜ ਲੋਕੀ ਕਈ ਜਾਣ ਕੇ ਗਲਤ ਬੋਲਦੇ ਆ ਕਿ ਉਹ ਉਨਾ ਹੀ ਜ਼ਿਆਦਾ ਵੀਡੀਓ ਚੱਲੇ ਤੇ ਮਹਾਰਾਜ ਦੀ ਬਾਣੀ ਕਹਿੰਦੀ ਇਦੋਂ ਵੱਡਾ ਪਾਪ ਕਿਹੜਾ। ਇਹ ਲੋਭੀ ਹੋ ਗਏ ਆ। ਔਰ ਕਈ ਚੰਗੇ ਭਲਿਆਂ ਨੂੰ ਇਹ ਨੁਕਸ ਪੈ ਗਿਆ ਵੀ ਕੁਝ ਕਰਨ ਦੀ ਲੋੜ ਨਹੀਂ, ਕੋਈ ਦਿਹਾੜੀ ਧੱਪਾ ਕੰਮ ਕਰ, ਬਸ ਕੈਮਰਾ ਔਨ ਕਰੋ ਤੇ ਜਬਲੀਆਂ ਮਾਰ ਦਿਓ। ਤੇ ਮਹਾਰਾਜ ਸਾਹਿਬ ਆਸਾ ਦੀ ਵਾਰ ਚ ਕਹਿ ਕੇ ਗਏ, ਪਾਤਸ਼ਾਹ ਕਹਿੰਦੇ ਸਤਜੁਗ ਰਥ ਸੰਤੋਖ ਕਾ, ਧਰਮ ਅੱਗੇ ਰਥਵਾਹੋ, ਤ੍ਰੇਤੈ ਰਥ ਤਪੈ ਕਾ, ਜੋਰ ਅੱਗੇ ਰਥਵਾਹੋ, ਦੁਆਪਰ ਰਥ ਤਪੈ ਕਾ, ਸਤ ਅੱਗੇ ਰਥਵਾਹੋ। ਕੱਲੇ ਕੱਲੇ ਯੁੱਗ ਦਾ ਜ਼ਿਕਰ ਕੀਤਾ, ਜੇ ਮੈਂ ਗਲਤ ਹੋਇਆ ਵਿਸਰ ਜਾਂਦਾ ਕਈ ਵਾਰੀ ਮਨ ਚੋਂ। ਫਿਰ ਮਹਾਰਾਜ ਨੇ ਐਸ ਸਮੇਂ ਦੀ ਗੱਲ ਕੀਤੀ, ਕਲਯੁਗ ਰਥ ਅਗਨ ਕਾ, ਕੂੜ ਅੱਗੇ ਰਥਵਾਹੋ। ਵੀ ਜਿਹੜਾ ਅੱਜ ਜ਼ਮਾਨਾ ਚੱਲ ਪਿਆ ਨਾ, ਜਿਹੜਾ ਇਸ ਵੇਲੇ ਸਿਸਟਮ ਬਣਦਾ ਜਾਂਦਾ ਏ, ਆਪਣੇ ਬੱਚਿਆਂ ਹੱਥ 'ਚ ਮੋਬਾਇਲ ਆ, ਤਬਾਹੀ ਦਾ ਮੰਜ਼ਰ ਹੈ, ਗੰਦਗੀ ਦੇ ਭੰਡਾਰ ਨੇ, ਔਖਾ ਹੀ ਕੰਮ ਹੈ। ਕੋਈ ਗੁਰੂ ਸਾਹਿਬ ਤਰਸ ਕਰ ਜਾਣ। ਆਪਾਂ ਹਰ ਸਟੇਜ ਤੇ ਕਹੀਦਾ, ਭੈਣੋ ਤੁਹਾਡੇ ਹੱਥ 'ਚ ਬੱਚੇ ਆ, ਘੱਟੋ ਘੱਟ 16 ਸਾਲ ਤੋਂ ਪਹਿਲਾਂ ਇਹਨਾਂ ਨੂੰ ਫੋਨ ਨਾ ਲੈ ਕੇ ਦਿਓ, ਕਿਉਂਕਿ ਆਪਾਂ ਵੀ ਸਾਰੇ ਗ੍ਰਸਤੀ। ਅੱਜ ਸਭ ਤੋਂ ਵੱਡਾ ਰੋਗ ਇਹ ਆ, ਜਿਹੜੀ ਗੱਲ 25 ਸਾਲਾਂ 'ਚ ਪਤਾ ਲੱਗਦੀ ਸੀ, 5 ਸਾਲਾਂ ਦੇ ਬੱਚੇ ਨੂੰ ਲੱਗਣ ਲਾਤੀ। ਆਖੋ ਸਤਨਾਮ। ਤੇ ਮਹਾਰਾਜ ਦੀ ਬਾਣੀ ਪਹਿਲਾਂ ਹੀ ਦੱਸ ਗਈ ਕਿ ਕਲਯੁਗ ਰਥ ਅਗਨ ਕਾ, ਕੂੜ ਅੱਗੇ ਰਥਵਾਓ। ਵੀ ਇਹ ਰਥ ਅੱਗ ਦਾ ਵਾ ਤੇ ਇਹਦਾ ਘੋੜਾ ਕੌਣ ਹੈ? ਝੂਠ। ਜਿੰਨਾ ਜ਼ਿਆਦਾ ਦੁਨੀਆ ਤੇ ਝੂਠ ਚੱਲੇਗਾ, ਇਹ ਘੋੜਾ ਦੌੜੇਗਾ। ਅੱਜ ਚਾਰੇ ਪਾਸੇ ਅੱਗ ਵਰਸਦੀ ਤੇ ਗੁਰੂ ਰਾਮਦਾਸ ਮਹਾਰਾਜ ਦੀ ਗੋਦੀ 'ਚ ਬੈਠੇ ਹੋਏ ਰਾਗੀ ਸਿੰਘ ਪੜ੍ਹ ਰਹੇ ਸੀ, ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ। ਜੇ ਬਚਣਾ ਇਸ ਅੱਗ ਤੋਂ ਤੇ ਨਿਤਨੇਮ ਸੰਥਿਆ ਕਰੋ, ਜੇ ਬਚਣਾ ਇਸ ਅੱਗ ਤੋਂ ਤੇ ਕੀਰਤਨ ਕਥਾ ਨੂੰ ਆਪਣੇ ਘਰ 'ਚ ਲੈ ਆਓ, ਜੇ ਬਚਣਾ ਇਸ ਅੱਗ ਤੋਂ ਤੇ ਕਿਸੇ ਸਾਧੂ ਕਿਸੇ ਪਿਆਰੇ ਦੀ ਸੰਗਤ ਕਰਕੇ ਟੋਕਰੀ ਢੋਇਆ ਕਰ, ਸੰਗਤ ਦੇ ਭਾਂਡੇ ਮਾਂਜਿਆ ਕਰ। ਜਦੋਂ ਵੀ ਸਮਾਂ ਮਿਲਦਾ ਏ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਚੌਰ ਸਾਹਿਬ ਦੀ ਸੇਵਾ ਕਰਿਆ ਕਰ। ਆਖੋ ਸਤਨਾਮ ਸ੍ਰੀ। ਇਹੀ ਬਚਾ ਸਕਦੀ ਹੈ। ਇਸ ਕਰਕੇ ਸਾਧ ਸੰਗਤ ਜੀ, ਮੇਰੇ ਸਾਹਿਬ ਦੀ ਵਡਿਆਈ ਆਓ ਸਾਰੇ ਪੜ੍ਹੀਏ। ਸਤਿਗੁਰ ਕੀ ਸੇਵਾ ਸਫਲ ਹੈ, ਸਤਿਗੁਰ ਕੀ ਸੇਵਾ ਸਫਲ ਹੈ, ਸਤਿਗੁਰ ਜੇ ਕੋ ਕਰੇ ਚਿਤ ਲਾਏ, ਜੇ ਕੋ ਕਰੇ ਚਿਤ ਲਾਏ, ਜੇ ਕੋ ਪਾਵਣਾ, ਮਨ ਚਿੰਦਿਆ ਫਲ ਪਾਵਣਾ, ਮਨ
ਚਿੰਦਿਆ ਫਲ ਪਾਵਣਾ, ਮਨ ਚਿੰਦਿਆ ਫਲ
ਵਾਹਿਗੁਰੂ। ਹਉਮੈ ਵਿੱਚੋਂ ਜਾਏ, ਹਉਮੈ ਵਿੱਚੋਂ ਜਾਏ, ਹਉਮੈ ਵਿੱਚੋਂ। ਪੜ੍ਹ ਲੋ ਬਾਣੀ, ਭਲਾ ਹੋਵੇ। ਸਤਿਗੁਰ ਕੀ ਸੇਵਾ ਸਫਲ ਹੈ, ਸਤਿਗੁਰ ਕੀ ਸੇਵਾ ਸਫਲ ਹੈ, ਸਤਿਗੁਰ
ਕੀ ਸੇਵਾ ਸਫਲ ਹੈ, ਸਤਿਗੁਰ ਕੀ ਸੇਵਾ ਸਫਲ ਹੈ।
ਵਾਹਿਗੁਰੂ। ਜਹਾਂ ਗਿਆਨ ਤਹ ਧਰਮ ਹੈ। ਆ ਜਿਹੜਾ ਆਪਾਂ ਉਪਰਾਲਾ ਕੀਤਾ ਨਾ, ਇਹ ਗਿਆਨ ਹੈ ਤੇ ਗੁਰੂ ਸਾਹਿਬ ਕੋਲੇ ਬੈਠੇ ਨੇ। ਤੇ ਜਦੋਂ ਆਪਾਂ ਗੁਰੂ ਦੇ ਕੋਲੇ ਰਵਾਂਗੇ, ਸੇਵਾ ਕਰਾਂਗੇ, ਬਾਣੀ ਸੁਣਾਂਗੇ ਤੇ ਗਿਆਨ ਦੀ ਉਤਪਤੀ ਹੋਊਗੀ। ਤੇ ਜਦੋਂ ਆਪਣੇ ਘਰ 'ਚ ਗਿਆਨ ਆਊਗਾ ਤੇ ਆਪਾਂ ਧਰਮੀ ਬਣਾਂਗੇ। ਜਦੋਂ ਬੰਦਾ ਗਿਆਨੀ ਹੁੰਦਾ ਤੇ ਉਹ ਕੁਕਰਮੀ ਬਣ ਜਾਂਦਾ, ਆਖੋ ਸਤਨਾਮ। ਕਿਉਂਕਿ ਗਿਆਨ ਤੋਂ ਬਿਨਾਂ ਨਾ ਗਿਆਨੀ ਹੋਏ ਸੋ ਚੇਤੰਨ ਹੋਏ, ਅਗਿਆਨੀ ਅੰਧ ਕਮਾਹੇ। ਧੰਨ ਮੇਰੇ ਗੁਰੂ ਰਾਮਦਾਸ ਮਹਾਰਾਜ ਦੇ ਘਰ ਦੀ ਇੱਕ ਬੜੀ ਪਿਆਰੀ ਘਟਨਾ ਸਾਂਝੀ ਕਰਾਂ ਤੁਹਾਡੇ ਨਾਲ। ਜਿਨ੍ਹਾਂ ਰੱਬ ਦੇ ਪਿਆਰਿਆਂ ਨੇ ਟੋਕਰੀ ਢੋਈ ਆ, ਭਾਂਡੇ ਮਾਂਜੇ ਆ, ਝਾੜੂ ਫੇਰਿਆ, ਕੀਰਤਨ ਦੀ ਸੇਵਾ ਲੁੱਟੀ, ਇਸ ਤਰ੍ਹਾਂ ਦੀ ਇੱਕ ਬੰਦਗੀ ਵਾਲੀ ਰੂਹ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਦੀ ਪਰਿਕਰਮਾ ਦੇ ਵਿੱਚ ਹੈ। ਜਿੱਦਾਂ ਸਾਡੇ ਬਜ਼ੁਰਗ ਬੈਠੇ ਐ, ਵੀਰ ਜੀ ਦੱਸ ਰਹੇ ਸੀ ਬਾਪੂ ਜਰਨੈਲ ਸਿੰਘ ਜੀ, ਜਿਨ੍ਹਾਂ ਨੇ ਕਿਸੇ ਭਲੇ ਸਮਿਆਂ 'ਚ ਪਿਆਰ ਵੰਡਿਆ, ਉਹਨਾਂ ਦੇ ਨਾਲ ਬਾਪੂ ਹਰਭਜਨ ਸਿੰਘ ਪਿਆਰ ਵੰਡਦੇ ਰਹੇ। ਆਪ ਜੀ ਉਹ ਨੇਕ ਰੂਹ ਗੁਰੂ ਰਾਮਦਾਸ ਮਹਾਰਾਜ ਪਾਤਸ਼ਾਹ ਦੇ ਦਰ ਦੀ ਚਾਕਰੀ ਕਰਦੀ। ਇੱਕ ਨੌਕਰੀ ਹੁੰਦੀ, ਇੱਕ ਚਾਕਰੀ। ਨੌਕਰੀ ਹੁੰਦੀ ਤਨਖਾਹ ਵਾਲੀ, ਤੇ ਜਿਹੜੀ ਚਾਕਰੀ ਹੁੰਦੀ ਆ ਨਾ, ਉਹ ਸਮਰਪਣ ਹੋ ਜਾਂਦਾ ਸਭ ਕੁਝ, ਆਖੋ ਸਤਨਾਮ। ਤੇ ਸਾਰੀ ਜ਼ਿੰਦਗੀ ਰੱਬ ਦੇ ਪਿਆਰਿਆਂ ਨੇ, ਜਿਵੇਂ ਸ੍ਰੀਮਾਨ ਸੰਤ ਬਾਬਾ ਤਾਰਾ ਸਿੰਘ ਜੀ ਸਰਹਾਲੀ ਸਾਹਿਬ ਵਾਲੇ ਮਹਾਂਪੁਰਖ, ਉਹਨਾਂ ਦੀਆਂ ਫੁਲਵਾੜੀਆਂ, ਉਹਨਾਂ ਦਾ ਬਾਗ ਪਰਿਵਾਰ ਹੈ ਪੂਰੇ ਵਰਲਡ ਦੇ ਵਿੱਚ। ਜਿੱਥੇ ਵੀ ਜਾਈਏ ਅਸੀਂ, ਕੈਨੇਡਾ, ਅਮਰੀਕਾ, ਇੰਗਲੈਂਡ, ਜਿੱਧਰ ਵੀ ਚੱਲ ਜਾਓ, ਉੱਥੇ ਬੂਟੇ ਉੱਗੇ ਆ।
ਤੋ ਇਸ ਕਰਕੇ ਉਹ ਪਰਉਪਕਾਰੀ ਆਏ ਸੀ, ਟੁੱਟਿਆਂ ਹੋਇਆਂ ਨੂੰ ਜੋੜ ਗਏ ਨਾਮ ਦੇ ਨਾਲ ਤੇ ਸੇਵਾ ਦੇ ਨਾਲ। ਤੇ ਦਰਅਸਲ ਇਹ ਦੋ ਖੰਭ ਨੇ, ਬਾਣੀ ਬਾਣਾ, ਸੇਵਾ ਤੇ simran, ਤੇ ਮਿਲਦੇ ਗੁਰੂ ਨਾਨਕ ਦੀ ਹੱਟੀ ਤੋਂ। ਆਖੋ ਸਤਿਨਾਮ। ਬਾਕੀ ਦੁਕਾਨਾਂ ਤੋਂ ਤੁਹਾਨੂੰ ਸੋਨਾ ਮਿਲੂ, ਕੱਪੜੇ ਮਿਲਣਗੇ, ਕੱਚ ਮਿਲੇਗਾ, ਦੁਨਿਆਵੀ ਪਦਾਰਥ ਮਿਲਣਗੇ, ਪਰ ਇਹ ਗੁਰੂ ਸਾਹਿਬ ਜੀ ਨੂੰ ਤਰੁੱਠ ਕੇ ਦਿੰਦੇ ਆ ਨਾ ਸੇਵਾ। ਐਵੇਂ ਥੋੜਾ ਕੋਈ ਸੇਵਾ ਕਰਦਾ। ਮਹਾਰਾਜ ਸਾਹਿਬ ਦੀ ਬਾਣੀ ਕਹਿੰਦੀ, ਸੇਵਕ ਕੋ ਸੇਵਾ ਬਣ ਆਈ, ਹੁਕਮ ਬੂਝ ਪਰਮ ਪਦ ਪਾਈ, ਇਸ ਤੇ ਉੱਪਰ ਨਹੀਂ ਵਿਚਾਰ, ਜਾ ਕੇ ਮਨ ਵਸਿਆ ਨਿਰੰਕਾਰ। ਬੰਧਨ ਤੋਰ, ਆਪਾਂ ਬੰਧਨਾਂ 'ਚ ਵੱਜੇ ਸਾਰੇ। ਆ ਮੇਰੀ ਕੋਠੀ ਆ, ਉਹ ਪੈਲੀ ਆਪਣੀ ਆ, ਆ ਮੇਰੀ ਵਾਈਫ ਆ, ਆ ਆਪਣੇ ਟਰੈਕਟਰ ਹੈ, ਇਹ ਬੰਧਨ ਹੈ। ਤੇ ਬੰਦਾ ਇਹਨਾਂ ਬੰਧਨਾਂ 'ਚ ਹੀ ਹਉਮੈ 'ਚ ਤੁਰਿਆ ਫਿਰਦਾ, ਈਰਖਾ ਕਰਦਾ, ਹੱਕ ਖਾਂਦਾ, ਨਸ਼ੇ ਵੇਚਦਾ, ਆਪਣਿਆਂ ਦਾ ਦਿਲ ਦੁਖਾਉਂਦਾ, ਇਹ ਸਾਰੇ ਬੰਧਨ ਹੈ। ਤੇ ਬੰਧਨਾਂ 'ਚੋਂ ਨਿਕਲਣ ਵਾਸਤੇ ਹਜ਼ੂਰ ਕਹਿੰਦੇ ਬੰਧਨ ਤੋਰ ਭਏ ਨਿਰਵੈਰ। ਤੇ ਕੋਈ ਤੁਹਾਡੇ 'ਚ ਇਹੋ ਜਿਹਾ ਸਿੰਘ ਹੈਗਾ ਵਾ ਇੱਥੇ ਬੈਠਾ ਹੱਥ ਖੜਾ ਕਰਦੇ, ਬਾਬਾ ਜੀ ਮੇਰਾ ਕਿਸੇ ਨਾਲ ਵੈਰ ਨਹੀਂ, ਆਪਾਂ ਮਹਾਂਪੁਰਖਾਂ ਨੂੰ ਕਹਿ ਕੇ ਸਰੋਪਾ ਦਵਾਵਾਂਗੇ। ਆਖੋ ਸਤਨਾਮ। ਝੂਠ ਨਾ ਮਾਰਿਓ ਪਰ ਕੋਈ, ਇਹ ਸਚਾਈ ਹੈ ਗੁਰਮੁਖੋ, ਕਿਸੇ ਨਾ ਕਿਸੇ ਨਾਲ ਆਪਣਾ ਵੈਰ ਹੈ। ਅੰਦਰੋਂ ਪੁੱਛ ਕੇ ਵੇਖ ਲਿਓ। ਕਈ ਵਾਰੀ ਆਪਣਾ ਵੈਰ ਹੈ ਕਾਮ ਦੇ ਨਾਲ, ਪਰ ਉਹ ਜਾਣ ਨਹੀਂ ਦਿਆ। ਕਈਆਂ ਨੂੰ ਗੁੱਸਾ ਬੜਾ ਆਉਂਦਾ, ਕਿਤੇ ਬਾਬਾ ਅਰਦਾਸ ਕਰ ਕਿਤੇ ਹਟ ਜੇ, ਜਾਂਦਾ ਨਹੀਂ ਨਾ। ਇਹ ਸੱਚਾਈ ਹੈ। ਕਈਆਂ ਨੂੰ ਚੁਗਲੀ ਕਰਨ ਦੀ ਆਦਤ ਹੈ, ਉਹ ਚਾਹੁੰਦੇ ਵੀ ਨਾ ਕਰਾਂ, ਫੇਰ ਹੋ ਹੀ ਜਾਂਦੀ ਹੈ ਨਾ। ਆਖੋ ਸਤਨਾਮ ਸ੍ਰੀ। ਅਸੀਂ ਵੀ ਉਹਨਾਂ 'ਚ ਆ ਜਾਂਦੇ ਹਾਂ। ਕਈ ਔਗਣ ਹੈ ਤੇ ਅਰਦਾਸ ਕਰੀਦੀ ਮਹਾਰਾਜ ਕਿਤੇ ਨਿਕਲ ਜਾਣ, ਬੜੇ ਸੌਖੇ ਰਵਾਂਗੇ, ਪਰ ਇਹ ਖਹਿੜਾ ਨਹੀਂ ਛੱਡਦੇ, ਇਹ ਵੈਰੀ ਹੈ। ਤੇ ਮਹਾਰਾਜ ਬਾਣੀ ਕਹਿੰਦੀ ਜਿਨ ਮਾਰੇ ਪੰਚ ਸੂਰਬੀਰ, ਇਹਨਾਂ ਨਾਲ ਯੁੱਧ ਚੱਲਣ ਦਿਆ ਆਪਣਾ। ਜਿਨ ਮਾਰੇ ਪੰਚ ਸੂਰਬੀਰ ਐਸੋ ਕੌਣ ਬਲੀਰੇ। ਮਹਾਰਾਜ ਕਹਿੰਦੇ ਹੈ ਕੋਈ ਸੂਰਮਾ, ਉੱਠੋ ਕਰੋ ਬਾਂਹ ਖੜੀ, ਜਿਨੇ ਇਹਨਾਂ ਦੁਸ਼ਮਣਾਂ ਨੂੰ ਇਹਨਾਂ ਦਾ ਵੈਰ ਕੱਟ ਦਿੱਤਾ ਹੋਵੇ। ਇਹ ਬੜੇ ਭੈੜੇ। ਆਖੋ ਸਤਨਾਮ। ਧਿਆਨ ਦੇਣਾ, ਇਹ ਪੰਕਤੀਆਂ ਬੜੀਆਂ ਗਹਿਰੀਆਂ ਏ। ਇਹ ਮਹਾਂਪੁਰਖ ਜਿਹੜੇ ਭਿੱਜ ਜਾਂਦੇ, ਮਹਾਰਾਜ ਕਹਿੰਦੇ ਸੇਵਕ ਕੋ ਸੇਵਾ ਬਣ ਆਈ, ਹੁਕਮ ਬੂਝ ਪਰਮ ਪਦ ਪਾਈ, ਇਸ ਤੇ ਉੱਪਰ ਨਹੀਂ ਵਿਚਾਰ। ਕਥਾ ਹੀ ਮੋਗੀ। ਇਸ ਤੇ ਉੱਪਰ ਨਹੀਂ ਵਿਚਾਰ, ਜਾ ਕੇ ਮਨ ਹਰ ਹਰ ਜਨ ਦੁਈ ਏਕ ਹੈ, ਬੇਵਿਚਾਰ ਕਛ ਨਾਹੀ, ਜਲ ਤੇ ਉਪਜ ਤਰੰਗ ਜਿਉ ਜਲ ਹੀ ਵਿਖੈ ਸਮਾਹੇ। ਹਰ ਕਾ ਸੇਵਕ ਹਰ ਹੀ ਜਿਹਾ, ਭੇਦ ਨਾ ਜਾਣੋ ਮਾਨਸ ਦੇ। ਰਾਮ ਸੰਤ ਮੈਂ ਭੇਦ ਕਿਛ ਨਾਹੀ। ਆ ਸਰੀਰ ਤੇ ਸਾਡੇ ਵਰਗੇ ਹੀ ਹੈ, ਕੱਪੜੇ ਵੀ ਸਾਡੇ ਵਰਗੇ, ਦਾੜਾ ਵੀ ਸਾਡੇ ਵਰਗਾ। ਲੋਕੀ ਕਈ ਵਾਰੀ ਸਾਨੂੰ ਵੀ ਕਹਿਣਗੇ ਤੁਸੀਂ ਹਰ ਕਿਸੇ ਨੂੰ ਮਹਾਨ ਬਣਾ ਦਿੰਦੇ ਆ, ਇਹ ਤੇ ਆਮ ਬੰਦੇ ਆ, ਉਹ ਹਰ ਕਿਸੇ ਨੂੰ ਨਹੀਂ। ਮੇਰੇ ਗੁਰਬਾਣੀ ਨੇ ਇਹ ਗੱਲ ਕਹੀ ਹੈ ਕਿ ਭਾਈ ਇਹ ਜਿਹੜੇ ਰੱਬ ਦੇ ਪਿਆਰ 'ਚ ਭਿੱਜੇ ਆ ਨਾ, ਉਹਨਾਂ ਦੇ ਚਰਨ ਚੁੰਮ ਲਓ। ਜੋ ਦੀਸੈ ਗੁਰ ਸਿੱਖੜਾ ਤਿਸ ਨਿਵ ਨਿਵ ਲਾਗੋਂ ਪਾਏ ਜੀਓ। ਪੈਰ ਫੜ ਲਓ ਇਹੋ ਜੀ ਰੂਹ ਦੇ। ਕਰ ਸਾਧੂ ਅੰਜਲੀ ਪੁੰਨ ਵੱਡਾ ਹੈ, ਕਰ ਡੰਡੌਤ ਪੁੰਨ, ਤੇ ਮਹਾਰਾਜ ਸਾਹਿਬ ਕਿਰਪਾ ਕਰਦੇ ਬੰਧਨ ਤੋਰ ਭਏ ਨਿਰਵੈਰ। ਨਿਰਵੈਰ ਆਤਮਾ ਬਣਨਾ ਬੜਾ ਔਖਾ ਜੀ, ਆਖੋ ਸਤਨਾਮ। ਅੱਜ ਜਿਨ੍ਹਾਂ ਨੇ ਆਪਾਂ ਨੂੰ ਸਮਝਾਉਣਾ ਉਹ ਤੇ ਆਪ ਵੈਰ ਪਾਈ ਫਿਰਦੇ। ਇੱਕ ਆਉਂਦਾ ਦੂਜਾ ਕਹਿੰਦਾ ਉਹ ਫਲਾਣੇ ਆ ਗਏ, ਆਪਾਂ ਚੱਲ ਗਏ, ਹੁਣ ਇਹਨਾਂ ਨਾਲ ਇਕੱਠੇ ਨਹੀਂ ਬਹਿਣਾ। ਆਖੋ ਸਤਨਾਮ। ਮਾਫੀ ਦਿਓ, ਅਸੀਂ ਮੂਲ ਮੰਤਰ ਨਹੀਂ ਕਮਾ ਸਕੇ ਤੇ 1430 ਅੰਗ ਬੜੀ ਦੂਰ ਜਾ ਕੇ ਹੈ। ਨਿਰਭਉ ਨਿਰਵੈਰ ਹੀ ਨਹੀਂ ਆਪਣੇ ਕੋਲੋਂ ਬਣਿਆ ਗਿਆ। ਆਪਾਂ ਸਾਰੀ ਸ੍ਰਿਸ਼ਟੀ ਦੇ ਵਿੱਚ ਮੇਰੇ ਪਿਆਰੇ ਦੇ ਬੋਲਾਂ ਨੂੰ ਪੜ੍ਹ ਰਹੇ ਹਾਂ। ਤੁਮਾਰੇ ਕਹਿੰਦੇ ਬੰਧਨ ਤੋਰ ਭਏ ਨਿਰਵੈਰ, ਅਣ ਦਿਨ ਪੂਜੈ ਪੈਰ।
ਗੁਰ ਕੀ ਪੈ।
ਸਵੇਰੇ ਸ਼ਾਮ ਬਾਣੀ ਚ ਗੜੋਚ, ਕਦੇ ਪਰਕਰਮਾ ਚ ਸੇਵਾ, ਕਦੇ ਭਾਂਡਿਆਂ ਦੀ ਸੇਵਾ, ਕਦੇ ਵਰਤਾਉਣ ਦੀ ਸੇਵਾ, ਕਦੇ ਪੱਖੇ ਦੀ ਸੇਵਾ, ਕਦੇ ਕਥਾ ਚ ਅੱਗੇ ਬਹਿ ਕੇ 2-2 ਘੰਟੇ ਅੱਖਾਂ ਬੰਦ ਕਰਕੇ ਵੀ ਸੇਵਾ ਹੀ ਆ। ਪਾਤਸ਼ਾਹ ਕਹਿੰਦੇ ਅਣਦਿਨ ਪੂਜੈ ਗੁਰ ਕੇ ਪੈਰ, ਫਿਰ ਕੀ ਹੋਵੇਗਾ? ਇਹੋ ਲੋਕ ਸੁਖੀਏ। ਵੈਸੇ ਸੁਖੀ ਕੋਈ ਨਹੀਂ ਆ। ਨਾਨਕ ਦੁਖੀਆ ਸਭ ਸੰਸਾਰ। ਜੋ ਜੋ ਦੀਸੈ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਪਰ ਹਜ਼ੂਰ ਦੀ ਬਾਣੀ ਮਿੱਠੀ ਹੈ। ਇਹ ਮਿੱਠੀ ਬਾਣੀ, ਦਰਗਾਹੀ ਬਾਣੀ, ਅਕਾਲੀ ਬਾਣੀ, ਰੱਬੀ ਬਾਣੀ, ਇਹ ਮੁਹੱਬਤਾਂ ਦੇ ਨਾਲ ਭਰਿਆ ਹੋਇਆ ਖਜ਼ਾਨਾ, ਪਿਊ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾਂ ਮੇਰੇ ਮਨ ਭਇਆ ਨਿਧਾਨਾ। ਹਜ਼ੂਰ ਕਹਿੰਦੇ ਨੇ ਇਹੋ ਲੋਕ ਸੁਖੀਏ ਪਰ ਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੈ ਮਿਲੇ। ਮਿਲੀ ਹੋਈ ਰੂਹ ਸੀ। ਤੇ ਉਹ ਇੱਕ ਸੇਠ ਆਇਆ, ਸ਼ਾਇਦ ਬੰਬੇ ਕੇ ਕਲਕੱਤੇ ਦਾ ਜ਼ਿਕਰ, ਬੜਾ ਪਿਆਰ ਮਨ ਨੂੰ ਆਉਂਦਾ, ਤੇ ਉਹਦਾ ਕਾਰੋਬਾਰ ਕਾਫੀ ਵੱਡਾ ਸੀ। ਇੱਧਰ ਬੜੇ ਲੋਕ ਨੇ, ਦਾਸ ਨੂੰ ਵੀ ਇੱਕ ਪਰਿਵਾਰ ਮਿਲਿਆ।
ਬੰਬੇ ਤੋਂ ਯੂਕੇ ਦੇ ਵਿੱਚ ਮਹਾਂਪੁਰਖ ਬਾਬਾ ਗੁਰਨਾਮ ਸਿੰਘ ਸਾਹਿਬ ਜੀ ਉਹਨਾਂ ਦੇ ਪਿਆਰ ਵਾਲੇ ਸੀ, ਬੜੀ ਭਾਵਨਾ ਵਾਲੇ ਪਰਿਵਾਰ ਤੇ ਬੜੀ ਸੇਵਾ simran ਨੇਮ, ਨਹੀਂ ਤੇ ਉਹਨਾਂ ਦੇਸ਼ਾਂ ਦੇ ਵਿੱਚ ਕੋਈ ਇੱਕ ਛੁੱਟੀ ਨਹੀਂ ਕਰਦਾ। ਅਗਲੇ ਕਹਿੰਦੇ ਦਿਹਾੜੀ ਮਰਦੀ ਹੈ, ਪਰ ਜਿਨ੍ਹਾਂ ਨੂੰ ਸੰਗਤ ਹੋਈ ਨਾ ਰੱਬ ਦੇ ਪਿਆਰਿਆਂ ਦੀ, ਉਹ ਫਿਰ ਜੁੜੇ ਆ ਤੇ ਜੁੜੇ ਹਰੇ ਭਰੇ ਹੁੰਦੇ ਆ। ਸੋ ਹਾਜ਼ਰੀ ਲੱਗੀ ਉਹਨਾਂ ਦੀ ਵੀ, ਆਖੋ ਸਤਨਾਮ ਸ੍ਰੀ। ਤੇ ਬੜੀਆਂ ਰੂਹਾਂ ਇਦਾਂ ਦੀਆਂ ਜਿਹੜੇ ਰੱਬ ਦੇ ਪਿਆਰਿਆਂ ਵਾਸਤੇ ਸਮਾਂ ਤੇ ਗੁਰੂ ਲਈ ਸਮਾਂ ਕੱਢਦੇ ਆ।